ਇਹਦੇ ਬਣਨ ਵਾਲੇ ਚਾਂਸ ਹੀ ਨਹੀਂ।
ਜੁੱਤੀਆਂ ਵੱਜਣ ਵਾਲੀਆਂ
ਪੰਜਾਹ ਪੰਜਾਹ ਹਜ਼ਾਰ
ਪਾਈ ਦੀਆਂ।
ਭਾਜੀ, ਇਸ ਬੰਦੇ ਨੇ ਨਾ ਆਪਣੀ ਸਰਕਾਰ ਦਾ ਬੇੜਾ ਗਰਕ ਕਰਾ ਰਹੇ ਨੇ ਨਾਲ ਹੋ ਕੇ। ਹਾਂਜੀ, ਠੀਕ ਹੈ ਜੀ। ਭਾਜੀ, ਸਿਵਲ ਕੱਪੜਿਆਂ 'ਚ ਛਾਪੇ ਮਾਰ ਕੇ ਮਹੀਨੇ ਮੰਗਣੇ, ਸੋ ਕੀ ਕਰੀਏ ਤੇ ਕਿਹੜੀ ਥੋੜੀ ਮਹੀਨਾ ਮੰਗਦੇ ਇਸ ਬੰਦੇ ਕੋਲ? ਸਾਡੇ ਕੋਲ ਰਿਕਾਰਡਿੰਗਾਂ ਪਈਆਂ, ਸਾਰੀਆਂ ਰਿਕਾਰਡਿੰਗਾਂ ਇਹਨਾਂ ਦੀਆਂ ਵੀ ਐਕਸੀਅਨ ਸਾਹਿਬ ਨੂੰ ਪੰਜਾਹ ਹਜ਼ਾਰ ਦਿਓ। ਰਿਕਾਰਡਿੰਗਾਂ ਪਈਆਂ, ਟੋਟਲ ਪ੍ਰੂਫ ਪਏ ਇਹਨਾਂ ਦੇ। ਨਾਲ ਹੀ ਕਹਿੰਦੇ WhatsApp ਤੇ ਕਾਲ ਕਰੋ। ਇਹ ਬੰਦਾ ਖੁਦ ਕਹਿ ਰਿਹਾ, ਅੰਗਰੇਜ਼ ਸਿੰਘ ਪੰਜਾਬ ਸਕੱਤਰ ਜਿਹੜਾ ਬਣਿਆ ਨਾ। ਸਾਡੀ ਸਰਕਾਰ ਸਾਰੀ ਸੁੱਤੀ ਦੀ ਆ ਭਾਜੀ ਇਹ ਚੀਜ਼ ਬਾਰੇ। ਠੀਕ ਹੈ ਜੀ, ਸਾਡੀ ਸਰਕਾਰ ਸੁੱਤੀ ਦੀ ਆ।
ਆ ਪੰਜਾਬ ਪੰਜਾਬ ਸਕੱਤਰ ਪੰਜਾਬ ਸਕੱਤਰ ਕਹਿੰਦਾ ਪਿਆ ਵੀ ਪੰਜਾਹ ਹਜ਼ਾਰ ਰੁਪਇਆ ਮਾਈਨਿੰਗ ਅਫਸਰ ਨੂੰ ਦੇ, ਐਕਸੀਅਨ ਨੂੰ ਦੇ ਤੇ ਤੂੰ ਆਪਣੀ ਮਸ਼ੀਨ ਚਲਾ।
ਕਾਰਵਾਈ ਕਹਿੰਦਾ ਮੈਨੂੰ ਮਹੀਨਾ ਦੋ, ਫਿਰ ਕਾਰਵਾਈ ਕਰਾਵਾਂਗੇ।
ਨਹੀਂ ਤੇ ਕੋਈ ਮਸ਼ੀਨ ਨਹੀਂ ਚੱਲਣ ਦਿਆਂਗਾ ਮੈਂ, ਕੋਈ ਕੱਖ ਨਹੀਂ ਚੱਲਣ ਦਿਆਂਗਾ।
ਨਹੀਂ ਤਾਂ ਮੈਨੂੰ ਕਹਿੰਦਾ ਵੀ ਵੀਹ ਹਜ਼ਾਰ ਮੇਰੇ ਘਰ ਪਹੁੰਚਣਾ ਚਾਹੀਦਾ ਪਰਦੇ ਨਾਲ, ਪਰਦੇ ਨਾਲ ਕਿ ਮੇਰੇ ਘਰ ਵੀਹ ਹਜ਼ਾਰ ਚਾਣਾ ਚਾਹੀਦਾ ਹਰ ਮਹੀਨੇ। ਪੰਜਾਬ ਸਿੰਘ ਅੰਗਰੇਜ਼ ਸਿੰਘ ਜੀ।
ਅੰਗਰੇਜ਼ ਸਿੰਘ ਪੰਜਾਬ ਸਕੱਤਰ ਮੈਨੂੰ ਫੋਨ ਕੀਤੇ ਭਾਜੀ। ਮੈਨੂੰ ਕਹਿੰਦਾ, ਜਦੋਂ ਮੈਂ ਫੋਨ ਕਰਨਾ WhatsApp ਤੇ ਫੋਨ ਕਰ, ਐਕਸੀਅਨ ਨੂੰ ਜਾ ਕੇ, ਮੇਰੇ ਕੋਲ ਰਿਕਾਰਡਿੰਗ ਪਈ ਭਾਜੀ। ਮੈਨੂੰ ਕਹਿੰਦਾ ਐਕਸੀਅਨ ਨੂੰ ਜਾ ਕੇ ਮਿਲ, ਉਹਨੂੰ ਪੰਜਾਹ ਹਜ਼ਾਰ ਰੁਪਇਆ ਮਹੀਨਾ ਦੇ ਤੇ ਫਿਰ ਤੂੰ ਕੰਮ ਕਰ, ਤੇਰੀ ਮਸ਼ੀਨ ਨਹੀਂ ਕੋਈ ਡੱਕੇਗਾ, ਤੇਰੀ ਕੋਈ ਮਾਲ ਨਹੀਂ ਡੱਕੇਗਾ, ਤੇ ਸਿਰਫ ਤੂੰ ਕੱਲਾ ਪੰਜਾਹ ਹਜ਼ਾਰ
ਭਾਜੀ, ਹੁਣ ਆਪਣੇ ਕੋਲੋਂ ਜੋ ਮਰਜ਼ੀ ਵੀਡੀਓ ਬਣਾ ਰਿਹਾ, ਸਾਨੂੰ ਪਤਾ ਬਣਾ ਰਿਹਾ, ਕੋਈ ਚੱਕਰ ਨਹੀਂ। ਜੋ ਵੱਡਾ ਇਸ਼ੂ ਇਹੀ ਆ, ਠੀਕ ਹੈ ਜੀ। ਕੋਈ ਕੋਈ ਰੋਲਾ ਨਹੀਂ। ਇਹਨੂੰ ਚਾਰ ਦਿਨ ਹੋ ਗਏ ਮੈਨੂੰ ਫੋਨ ਕਰਦਿਆਂ ਕਿ ਬਿੱਲੇ ਨੂੰ ਕਹਿ ਮੇਰੇ ਕੋਲ ਆ ਜਾ, ਬਿੱਲੇ ਨੂੰ ਕਹਿ ਮੇਰੇ ਕੋਲ ਆ ਜਾ। ਠੀਕ ਹੈ ਜੀ। ਮੈਂ ਇਸ ਬੰਦੇ ਨੂੰ ਕਹਿੰਦਾ ਕਿ ਤੂੰ ਆਪਣੇ ਗ੍ਰੰਥ ਸਾਹਿਬ ਸਹੁੰ ਖਾ ਜਾ ਰੱਖ ਕੇ ਹੱਥ ਵੀ ਸੱਚੀ ਗੱਲ ਹੈ ਤੂੰ ਨਹੀਂ ਕੀਤੀ। ਇਸ ਬੰਦੇ ਨੂੰ ਆਪਣੇ ਗ੍ਰੰਥ ਸਾਹਿਬ ਰੱਖ ਕੇ ਸਹੁੰ ਖਾ ਜੇ। ਇਹ ਬੰਦਾ ਕਹਿੰਦਾ ਕਿ ਮੇਰੇ ਕੋਲ ਗੈਂਗਸਟਰ ਆ। ਇਹ ਬੰਦਾ ਆਪਣੇ ਮੂੰਹੋਂ ਇੰਨੀ ਗੱਲ ਕਹਿੰਦਾ ਕਿ ਮੇਰੇ ਕੋਲ ਗੈਂਗਸਟਰ ਆ। ਭਾਜੀ, ਮੈਨੂੰ ਪਤਾ ਕਹਿੰਦਾ ਤੂੰ ਕਹਿੰਦਾ ਗੈਂਗਸਟਰ ਆ, ਰੱਜ ਗੋਲੀ ਮਰਵਾ ਸਕਦੇ ਅਸੀਂ, ਅਸੀਂ ਕੁਛ ਵੀ ਕਰ ਸਕਦੇ ਆ। ਇਹ ਬੰਦਾ ਅੰਗਰੇਜ਼ ਸਿੰਘ ਜੀ। ਭਾਜੀ, ਤੁਸੀਂ ਖੁਦ ਗੋਲੀਆਂ ਧਮਕੀਆਂ ਦਿੰਦੇ ਹੋ, ਤੁਸੀਂ ਦਿੰਦੇ ਹੋ।
ਨਾਲ ਗੱਡੀ ਲੈ ਕੇ ਜਾਣਾ।
ਹਾਂਜੀ, ਕੀ ਹਾਲ ਆ? ਇਹ ਅੰਗਰੇਜ਼ ਸਿੰਘ ਵਾਲਾ ਆਲਾ ਮਿਲਿਆ ਤੇ ਇਹ ਗਰਾਈ ਮੰਗਣ ਦਾ ਪੈਸੇ ਚਾਹੀਦੇ। ਅੰਗਰੇਜ਼ ਸਿੰਘ ਪੰਜਾਹ ਹਜ਼ਾਰ ਰੁਪਇਆ ਦਿਓ ਤੇ ਫਿਰ ਫਿਰ ਚਲਾ ਲਓ ਮਸ਼ੀਨ। ਤੇ ਜੇ ਵੀਹ ਹਜ਼ਾਰ ਮੇਰੇ ਘਰ ਦੇ ਦਿਓ।
ਉਹ ਤੈਨੂੰ ਤਾਂ ਮੈਂ ਦਰੰਗਲੇ ਨਹੀਂ ਵੜਨ ਦਿਆਂਗਾ।
ਬਣਨਾ ਕਿੱਥੋਂ ਇਹਨਾਂ ਇਹਦੇ ਬਣਨ ਵਾਲੇ ਚਾਂਸ ਹੀ ਨਹੀਂ।
ਜੁੱਤੀਆਂ ਵੱਜਣ ਵਾਲੀਆਂ
ਪੰਜਾਹ ਪੰਜਾਹ ਹਜ਼ਾਰ
ਇਹ ਹੁਣ ਤੂੰ ਨਾਲ
ਪਾਈ ਦੀਆਂ।
ਭਾਜੀ, ਇਸ ਬੰਦੇ ਨੇ ਨਾ ਆਪਣੀ ਸਰਕਾਰ ਦਾ ਬੇੜਾ ਗਰਕ ਕਰਾ ਰਹੇ ਨੇ ਨਾਲ ਹੋ ਕੇ। ਹਾਂਜੀ, ਠੀਕ ਹੈ ਜੀ।
ਭਾਜੀ ਸਿਵਲ ਕੱਪੜਿਆਂ 'ਚ ਛਾਪੇ ਮਾਰ ਕੇ ਮਹੀਨੇ ਮੰਗਣੇ, ਸੋ ਕੀ ਕਰੀਏ ਤੇ ਕਿਹੜੀ ਥੋੜੀ ਮਹੀਨਾ ਮੰਗਦੇ ਇਸ ਬੰਦੇ ਕੋਲ? ਸਾਡੇ ਕੋਲ ਰਿਕਾਰਡਿੰਗਾਂ ਪਈਆਂ, ਸਾਰੀਆਂ ਰਿਕਾਰਡਿੰਗਾਂ ਇਹਨਾਂ ਦੀਆਂ ਵੀ ਐਕਸ਼ਨ ਸਾਹਿਬ ਨੂੰ ਪੰਜਾਹ ਹਜ਼ਾਰ ਦਿਓ, ਰਿਕਾਰਡਿੰਗਾਂ ਪਈਆਂ, ਟੋਟਲ ਪ੍ਰੂਫ ਪਏ ਇਹਨਾਂ ਦੇ। ਨਾਲ ਹੀ ਕਹਿੰਦੇ WhatsApp ਤੇ ਕਾਲ ਕਰੋ। ਇਹ ਬੰਦਾ ਖੁਦ ਕਹਿ ਰਿਹਾ ਅੰਗਰੇਜ਼ ਸਿੰਘ ਪੰਜਾਬ ਸਕੱਤਰ ਜਿਹੜਾ ਬਣਿਆ ਨਾ। ਸਾਡੀ ਸਰਕਾਰ ਸਾਰੀ ਸੁੱਤੀ ਦੀ ਆ ਭਾਜੀ ਇਹ ਚੀਜ਼ ਬਾਰੇ, ਠੀਕ ਹੈ ਜੀ? ਸਾਡੀ ਸਰਕਾਰ ਸੁੱਤੀ ਦੀ ਆ।
ਆ ਪੰਜਾਬ ਪੰਜਾਬ ਸਕੱਤਰ ਪੰਜਾਬ ਸਕੱਤਰ ਕਹਿੰਦਾ ਪਿਆ ਵੀ ਪੰਜਾਹ ਹਜ਼ਾਰ ਰੁਪਇਆ ਮਾਈਨਿੰਗ ਅਫਸਰ ਨੂੰ ਦੇ, ਐਕਸ਼ਨ ਨੂੰ ਦੇ ਤੇ ਤੂੰ ਆਪਣੀ ਮਸ਼ੀਨ ਚਲਾ, ਨਹੀਂ ਤੇ ਕੋਈ ਮਸ਼ੀਨ ਨਹੀਂ ਚੱਲਣ ਦਿਆਂਗਾ ਮੈਂ, ਕੋਈ ਕੱਖ ਨਹੀਂ ਚੱਲਣ ਦਿਆਂਗਾ।
ਕਾਰਵਾਈ ਕਹਿੰਦਾ ਮੈਨੂੰ ਮਹੀਨਾ ਦੋ, ਫਿਰ ਕਾਰਵਾਈ ਕਰਾਵਾਂਗੇ। ਨਹੀਂ ਤਾਂ ਮੈਨੂੰ ਕਹਿੰਦਾ ਵੀ ਵੀਹ ਹਜ਼ਾਰ ਮੇਰੇ ਘਰ ਪਹੁੰਚਣਾ ਚਾਹੀਦਾ ਪਰਦੇ ਨਾਲ, ਪਰਦੇ ਨਾਲ ਕਿ ਮੇਰੇ ਘਰ ਵੀਹ ਹਜ਼ਾਰ ਚਾਣਾ ਚਾਹੀਦਾ ਹਰ ਮਹੀਨੇ। ਪੰਜਾਬ ਸਿੰਘ ਅੰਗਰੇਜ਼ ਸਿੰਘ ਜੀ।
ਅੰਗਰੇਜ਼ ਸਿੰਘ ਪੰਜਾਬ ਸਕੱਤਰ ਮੈਨੂੰ ਫੋਨ ਕੀਤੇ ਭਾਜੀ, ਮੈਨੂੰ ਕਹਿੰਦਾ ਜਦੋਂ ਮੈਂ ਫੋਨ ਕਰਨਾ WhatsApp ਤੇ ਫੋਨ ਕਰ, ਐਕਸ਼ਨ ਨੂੰ ਜਾ ਕੇ, ਮੇਰੇ ਕੋਲ ਰਿਕਾਰਡਿੰਗ ਪਈ ਭਾਜੀ, ਮੈਨੂੰ ਕਹਿੰਦਾ ਐਕਸ਼ਨ ਨੂੰ ਜਾ ਕੇ ਮਿਲ, ਉਹਨੂੰ ਪੰਜਾਹ ਹਜ਼ਾਰ ਰੁਪਇਆ ਮਹੀਨਾ ਦੇ ਤੇ ਫਿਰ ਤੂੰ ਕੰਮ ਕਰ, ਤੇਰੀ ਮਸ਼ੀਨ ਨਹੀਂ ਕੋਈ ਡੱਕੇਗਾ, ਤੇਰੀ ਕੋਈ ਮਾਲ ਨਹੀਂ ਡੱਕੇਗਾ, ਤੇ ਸਿਰਫ ਤੂੰ ਪਹਿਲਾਂ ਪੰਜਾਹ ਹਜ਼ਾਰ
ਭਾਜੀ ਹੁਣ ਆਪਣੇ ਕੋਲੋਂ ਜੋ ਮਰਜ਼ੀ ਵੀਡੀਓ ਬਣਾ ਰਿਹਾ, ਸਾਨੂੰ ਪਤਾ ਬਣਾ ਰਿਹਾ, ਕੋਈ ਚੱਕਰ ਨਹੀਂ। ਜੋ ਵੱਡਾ ਇਸ਼ੂ ਇਹੀ ਆ, ਠੀਕ ਹੈ ਜੀ? ਕੋਈ ਕੋਈ ਰੋਲਾ ਨਹੀਂ। ਇਹਨੂੰ ਚਾਰ ਦਿਨ ਹੋ ਗਏ ਮੈਨੂੰ ਫੋਨ ਕਰਦਿਆਂ ਕਿ ਬਿੱਲੇ ਨੂੰ ਕਹਿ ਮੇਰੇ ਕੋਲ ਆ ਜਾ, ਬਿੱਲੇ ਨੂੰ ਕਹਿ ਮੇਰੇ ਕੋਲ ਆ ਜਾ, ਠੀਕ ਹੈ ਜੀ? ਮੈਂ ਇਸ ਬੰਦੇ ਨੂੰ ਕਹਿੰਦਾ ਕਿ ਤੂੰ ਆਪਣੇ ਗ੍ਰੰਥ ਸਾਹਿਬ ਸਹੁੰ ਖਾ ਜਾ ਰੱਖ ਹੱਥ ਵੀ ਸੱਚੀ ਗੱਲ ਹੈ ਤੂੰ ਨਹੀਂ ਕੀਤੀ। ਇਸ ਬੰਦੇ ਨੂੰ ਆਪਣੇ ਗ੍ਰੰਥ ਸਾਹਿਬ ਰੱਖ ਕੇ ਸਹੁੰ ਖਾ ਜੇ। ਇਹ ਬੰਦਾ ਕਹਿੰਦਾ ਕਿ ਮੇਰੇ ਕੋਲ ਗੈਂਗਸਟਰ ਹੈ। ਇਹ ਬੰਦਾ ਆਪਣੇ ਮੂੰਹੋਂ ਇੰਨੀ ਗੱਲ ਕਹਿੰਦਾ ਕਿ ਮੇਰੇ ਕੋਲ ਗੈਂਗਸਟਰ ਹੈ।
ਕੋਈ ਮੇਰੇ ਟਰੈਕਟਰ ਦੀਆਂ ਚਾਬੀਆਂ ਕਰੀਆਂ ਲਾਉਂਦਾ।
ਭਾਜੀ ਮੈਨੂੰ ਪਤਾ ਕਹਿੰਦਾ ਤੂੰ ਕਹਿੰਦਾ ਗੈਂਗਸਟਰ ਆ, ਰਾਜ ਗੋਲੀ ਮਰਵਾ ਸਕਦੇ ਅਸੀਂ, ਅਸੀਂ ਕੁਝ ਵੀ ਕਰ ਸਕਦੇ ਹਾਂ। ਇਹ ਬੰਦਾ ਅੰਗਰੇਜ਼ ਸਿੰਘ ਜੀ। ਭਾਜੀ ਤੁਸੀਂ ਖੁਦ ਗੋਲੀਆਂ ਧਮਕੀਆਂ ਦਿੰਦੇ ਹੋ, ਤੁਸੀਂ ਦਿੰਦੇ ਹੋ।
ਉਹਨਾਂ ਉਹ ਗੱਡੀ ਲੈ ਕੇ ਜਾਣਾ।
ਹਾਂਜੀ, ਕੀ ਹਾਲ ਆ? ਇਹ ਅੰਗਰੇਜ਼ ਸਿੰਘ ਵਾਲਾ ਆਲਾ ਐਮਐਲਏ ਉਹਦੇ ਗਰਾਈ ਮੰਗਣ ਦਾ ਪੈਸੇ ਚਾਹੀਦੇ। ਅੰਗਰੇਜ਼ ਸਿੰਘ ਪੰਜਾਹ ਹਜ਼ਾਰ ਰੁਪਇਆ ਦਿਓ ਤੇ ਫਿਰ ਫਿਰ ਚਲਾ ਲਓ ਮਸ਼ੀਨ, ਤੇ ਜੇ ਵੀਹ ਹਜ਼ਾਰ ਮੇਰੇ ਘਰ ਦੇ ਜੋ।
ਉਹ ਤੈਨੂੰ ਤਾਂ ਮੈਂ ਦਰਾਂਗਲੇ ਨਹੀਂ ਵੜਨ ਦਿਆਂਗਾ।
ਬਣਨਾ ਕਿੱਥੋਂ ਇਹਨਾਂ ਇਹਦੇ ਬਣਨ ਵਾਲੇ ਚਾਂਸ ਹੀ ਨਹੀਂ।
ਜੁੱਤੀਆਂ ਵੱਜਣ ਵਾਲੀਆਂ
ਪੰਜਾਹ ਪੰਜਾਹ ਹਜ਼ਾਰ ਰੁਪਇਆ ਗਰਾਈ ਲੈਣ।
ਇਹ ਹੁਣ ਤੂੰ ਨਾਲ ਆਪਣੇ।
ਪਾਈ ਦੀਆਂ।
ਭਾਜੀ ਇਸ ਬੰਦੇ ਨੇ ਨਾ ਆਪਣੀ ਸਰਕਾਰ ਦਾ ਬੇੜਾ ਗਰਕ ਕਰਾ ਰਹੇ ਨੇ ਨਾਲ ਹੋ ਕੇ। ਹਾਂਜੀ ਠੀਕ ਹੈ ਜੀ। ਭਾਜੀ ਸਿਵਲ ਕੱਪੜਿਆਂ 'ਚ ਛਾਪੇ ਮਾਰ ਕੇ ਮਹੀਨੇ ਮੰਗਣੇ, ਸੋ ਕੀ ਕਰੀਏ ਤੇ ਕਿਹੜੀ ਥੋੜੀ ਮਹੀਨਾ ਮੰਗਦੇ ਇਸ ਬੰਦੇ ਕੋਲ? ਸਾਡੇ ਕੋਲ ਰਿਕਾਰਡਿੰਗਾਂ ਪਈਆਂ, ਸਾਰੀਆਂ ਰਿਕਾਰਡਿੰਗਾਂ ਇਹਨਾਂ ਦੀਆਂ ਵੀ ਐਕਸ਼ਨ ਸਾਹਿਬ ਨੂੰ ਪੰਜਾਹ ਹਜ਼ਾਰ ਦਿਓ, ਰਿਕਾਰਡਿੰਗਾਂ ਪਈਆਂ, ਟੋਟਲ ਪ੍ਰੂਫ ਪਏ ਇਹਨਾਂ ਦੇ। ਨਾਲ ਹੀ ਕਹਿੰਦੇ WhatsApp ਤੇ ਕਾਲ ਕਰੋ। ਇਹ ਬੰਦਾ ਖੁਦ ਕਹਿ ਰਿਹਾ ਅੰਗਰੇਜ਼ ਸਿੰਘ ਪੰਜਾਬ ਸਕੱਤਰ ਜਿਹੜਾ ਬਣਿਆ ਨਾ। ਸਾਡੀ ਸਰਕਾਰ ਸਾਰੀ ਸੁੱਤੀ ਦੀ ਆ ਭਾਜੀ ਇਹ ਚੀਜ਼ ਬਾਰੇ, ਠੀਕ ਹੈ ਜੀ? ਸਾਡੀ ਸਰਕਾਰ ਸੁੱਤੀ ਦੀ ਆ।
ਆ ਪੰਜਾਬ ਪੰਜਾਬ ਸਕੱਤਰ ਪੰਜਾਬ ਸਕੱਤਰ ਕਹਿੰਦਾ ਪਿਆ ਵੀ ਪੰਜਾਹ ਹਜ਼ਾਰ ਰੁਪਇਆ ਮਾਈਨਿੰਗ ਅਫਸਰ ਨੂੰ ਦੇ, ਐਕਸ਼ਨ ਨੂੰ ਦੇ ਤੇ ਤੂੰ ਆਪਣੀ ਮਸ਼ੀਨ ਚਲਾ,
ਕਾਰਵਾਈ ਕਹਿੰਦਾ ਮੈਨੂੰ ਮਹੀਨਾ ਦੋ, ਫਿਰ ਕਾਰਵਾਈ ਕਰਾਵਾਂਗੇ।
ਨਹੀਂ ਤੇ ਕੋਈ ਮਸ਼ੀਨ ਨਹੀਂ ਚੱਲਣ ਦਿਆਂਗਾ ਮੈਂ, ਕੋਈ ਕੱਖ ਨਹੀਂ ਚੱਲਣ ਦਿਆਂਗਾ।
ਨਹੀਂ ਤਾਂ ਮੈਨੂੰ ਕਹਿੰਦਾ ਵੀ ਵੀਹ ਹਜ਼ਾਰ ਮੇਰੇ ਘਰ ਪਹੁੰਚਣਾ ਚਾਹੀਦਾ ਪਰਦੇ ਨਾਲ, ਪਰਦੇ ਨਾਲ ਕਿ ਮੇਰੇ ਘਰ ਵੀਹ ਹਜ਼ਾਰ ਚਾਣਾ ਚਾਹੀਦਾ ਹਰ ਮਹੀਨੇ। ਪੰਜਾਬ ਸਿੰਘ ਅੰਗਰੇਜ਼ ਸਿੰਘ ਜੀ।
ਅੰਗਰੇਜ਼ ਸਿੰਘ ਪੰਜਾਬ ਸਕੱਤਰ ਮੈਨੂੰ ਫੋਨ ਕੀਤੇ ਭਾਜੀ, ਮੈਨੂੰ ਕਹਿੰਦਾ ਜਦੋਂ ਮੈਂ ਫੋਨ ਕਰਨਾ WhatsApp ਤੇ ਫੋਨ ਕਰ, ਐਕਸ਼ਨ ਨੂੰ ਜਾ ਕੇ। ਮੇਰੇ ਕੋਲ ਰਿਕਾਰਡਿੰਗ ਪਈ ਭਾਜੀ। ਮੈਨੂੰ ਕਹਿੰਦਾ ਐਕਸ਼ਨ ਨੂੰ ਜਾ ਕੇ ਮਿਲ, ਉਹਨੂੰ ਪੰਜਾਹ ਹਜ਼ਾਰ ਰੁਪਇਆ ਮਹੀਨਾ ਦੇ ਤੇ ਫਿਰ ਤੂੰ ਕੰਮ ਕਰ, ਤੇਰੀ ਮਸ਼ੀਨ ਨਹੀਂ ਕੋਈ ਡੱਕੇਗਾ, ਤੇਰੀ ਕੋਈ ਆਵਾਜ਼ ਨਹੀਂ ਡੱਕੇਗਾ।
ਭਾਜੀ ਹੁਣ ਆਪਣੇ ਕੋਲੋਂ ਜੋ ਮਰਜ਼ੀ ਵੀਡੀਓ ਬਣਾ ਰਿਹਾ, ਸਾਨੂੰ ਪਤਾ ਬਣਾ ਰਿਹਾ, ਕੋਈ ਚੱਕਰ ਨਹੀਂ। ਜੋ ਵੱਡਾ ਇਸ਼ੂ ਇਹੀ ਆ, ਠੀਕ ਹੈ ਜੀ।
ਤੇ ਸਿਰਫ ਤੂੰ ਪਹਿਲਾਂ ਪੰਜਾਹ ਹਜ਼ਾਰ
ਕੋਈ ਕੋਈ ਰੋਲਾ ਨਹੀਂ। ਇਹਨੂੰ ਚਾਰ ਦਿਨ ਹੋ ਗਏ ਮੈਨੂੰ ਫੋਨ ਕਰਦਿਆਂ ਕਿ ਬਿੱਲੇ ਨੂੰ ਕਹਿ ਮੇਰੇ ਕੋਲ ਆ ਜਾ, ਬਿੱਲੇ ਨੂੰ ਕਹਿ ਮੇਰੇ ਕੋਲ ਆ ਜਾ, ਠੀਕ ਹੈ ਜੀ। ਮੈਂ ਇਸ ਬੰਦੇ ਨੂੰ ਕਹਿੰਦਾ ਕਿ ਤੂੰ ਆਪਣੇ ਗ੍ਰੰਥ ਸਾਹਿਬ ਸਹੁੰ ਖਾ ਜਾ ਰੱਖ ਹੱਥ ਵੀ ਸੱਚੀ ਗੱਲ ਹੈ ਤੂੰ ਨਹੀਂ ਕੀਤੀ। ਇਸ ਬੰਦੇ ਨੂੰ ਆਪਣੇ ਗ੍ਰੰਥ ਸਾਹਿਬ ਰੱਖ ਕੇ ਸਹੁੰ ਖਾ ਜੇ। ਇਹ ਬੰਦਾ ਕਹਿੰਦਾ ਕਿ ਮੇਰੇ ਕੋਲ ਗੈਂਗਸਟਰ ਆ। ਇਹ ਬੰਦਾ ਆਪਣੇ ਮੂੰਹੋਂ ਨਿਕਲ ਕਹਿੰਦਾ ਕਿ ਮੇਰੇ ਕੋਲ ਗੈਂਗਸਟਰ ਆ।
ਚਾਬੀਆਂ ਕਰੀਆਂ ਲਾਉਂਦਾ।
ਭਾਜੀ ਮੈਨੂੰ ਪਤਾ ਕਹਿੰਦਾ ਤੂੰ ਕਹਿੰਦਾ ਗੈਂਗਸਟਰ ਆ, ਰਾਜ ਗੋਲੀ ਮਰਵਾ ਸਕਦੇ ਅਸੀਂ, ਅਸੀਂ ਕੁਛ ਵੀ ਕਰ ਸਕਦੇ ਆ। ਇਹ ਬੰਦਾ ਅੰਗਰੇਜ਼ ਸਿੰਘ ਜੀ। ਭਾਜੀ ਤੁਸੀਂ ਖੁਦ ਗੋਲੀਆਂ ਧਮਕੀਆਂ ਦਿੰਦੇ ਹੋ, ਤੁਸੀਂ ਦਿੰਦੇ ਹੋ।
ਨਾਲ ਗੱਡੀ ਲੈ ਕੇ ਜਾਣਾ। ਹਾਂਜੀ, ਕੀ ਹਾਲ ਆ? ਇਹ ਅੰਗਰੇਜ਼ ਸਿੰਘ ਵਾਲਾ ਵਾਲਾ ਐਮਐਲਏ ਉਹਦੇ ਗਰਾਈ ਮੰਗਣ ਦਾ ਪੈਸੇ ਚਾਹੀਦੇ। ਅੰਗਰੇਜ਼ ਸਿੰਘ ਪੰਜਾਹ ਹਜ਼ਾਰ ਰੁਪਇਆ ਦਿਓ ਤੇ ਫਿਰ ਫਿਰ ਚਲਾ ਲਓ ਮਸ਼ੀਨ, ਤੇ ਜੇ ਵੀਹ ਹਜ਼ਾਰ ਮੇਰੇ ਘਰ ਦੇ ਜੋ।
ਉਹ ਤੈਨੂੰ ਤਾਂ ਮੈਂ ਦਰੰਗਲੇ ਨਹੀਂ ਵੜਨ ਦਿਆਂਗਾ।
ਬਣਨਾ ਕਿੱਥੋਂ ਇਹਨਾਂ ਇਹਦੇ ਬਣਨ ਵਾਲੇ ਚਾਂਸ ਹੀ ਨਹੀਂ। ਜੁੱਤੀਆਂ ਵੱਜਣ ਵਾਲੀਆਂ। ਪੰਜਾਹ ਪੰਜਾਹ ਹਜ਼ਾਰ ਰੁਪਇਆ ਗਰਾਈ ਮੰਗਦਾ।
ਇਹ ਹੁਣ ਤੂੰ ਨਾਲ ਆਪਣੇ।
ਭਾਜੀ ਇਸ ਬੰਦੇ ਨੇ ਨਾ ਆਪਣੀ ਸਰਕਾਰ ਦਾ ਬੇੜਾ ਗਰਕ ਕਰਾ ਰਹੇ ਨੇ ਨਾਲ ਹੋ ਕੇ। ਹਾਂਜੀ ਠੀਕ ਹੈ ਜੀ। ਭਾਜੀ ਸਿਵਲ ਕੱਪੜਿਆਂ 'ਚ ਛਾਪੇ ਮਾਰ ਕੇ ਮਹੀਨੇ ਮੰਗਣੇ, ਸੋ ਕੀ ਕਰੀਏ ਤੇ ਕਿਹੜੀ ਥੋੜੀ ਮਹੀਨਾ ਮੰਗਦੇ ਇਸ ਬੰਦੇ ਕੋਲ? ਸਾਡੇ ਕੋਲ ਰਿਕਾਰਡਿੰਗਾਂ ਪਈਆਂ, ਸਾਰੀਆਂ ਰਿਕਾਰਡਿੰਗਾਂ ਇਹਨਾਂ ਦੀਆਂ ਵੀ ਐਕਸ਼ਨ ਸਾਹਿਬ ਨੂੰ ਪੰਜਾਹ ਹਜ਼ਾਰ ਦਿਓ, ਰਿਕਾਰਡਿੰਗਾਂ ਪਈਆਂ, ਟੋਟਲ ਪ੍ਰੂਫ ਪਏ ਇਹਨਾਂ ਦੇ। ਨਾਲ ਹੀ ਕਹਿੰਦੇ WhatsApp ਤੇ ਕਾਲ ਕਰੋ। ਇਹ ਬੰਦਾ ਖੁਦ ਕਹਿ ਰਿਹਾ ਅੰਗਰੇਜ਼ ਸਿੰਘ ਪੰਜਾਬ ਸਕੱਤਰ ਜਿਹੜਾ ਬਣਿਆ ਨਾ। ਸਾਡੀ ਸਰਕਾਰ ਸਾਰੀ ਸੁੱਤੀ ਦੀ ਆ ਭਾਜੀ ਇਹ ਚੀਜ਼ ਬਾਰੇ, ਠੀਕ ਹੈ ਜੀ। ਸਾਡੀ ਸਰਕਾਰ ਸੁੱਤੀ ਦੀ ਆ।
ਆ ਪੰਜਾਬ ਪੰਜਾਬ ਸਕੱਤਰ ਪੰਜਾਬ ਸਕੱਤਰ ਕਹਿੰਦਾ ਪਿਆ ਵੀ ਪੰਜਾਹ ਹਜ਼ਾਰ ਰੁਪਇਆ ਮਾਈਨਿੰਗ ਅਫਸਰ ਨੂੰ ਦੇ, ਐਕਸ਼ਨ ਨੂੰ ਦੇ ਤੇ ਤੂੰ ਆਪਣੀ ਮਸ਼ੀਨ ਚਲਾ।
ਕਾਰਵਾਈ ਕਹਿੰਦਾ ਮੈਨੂੰ ਮਹੀਨਾ ਦੋ, ਫਿਰ ਕਾਰਵਾਈ ਕਰਾਵਾਂਗੇ।
ਨਹੀਂ ਤੇ ਕੋਈ ਮਸ਼ੀਨ ਨਹੀਂ ਚੱਲਣ ਦਿਆਂਗਾ ਮੈਂ, ਕੋਈ ਕੱਖ ਨਹੀਂ ਚੱਲਣ ਦਿਆਂਗਾ।
ਨਹੀਂ ਤਾਂ ਮੈਨੂੰ ਕਹਿੰਦਾ ਵੀ ਵੀਹ ਹਜ਼ਾਰ ਮੇਰੇ ਘਰ ਪਹੁੰਚਣਾ ਚਾਹੀਦਾ ਪਰਦੇ ਨਾਲ, ਪਰਦੇ ਨਾਲ ਕਿ ਮੇਰੇ ਘਰ ਵੀਹ ਹਜ਼ਾਰ ਚਾਣਾ ਚਾਹੀਦਾ ਹਰ ਮਹੀਨੇ। ਪੰਜਾਬ ਸਿੰਘ ਅੰਗਰੇਜ਼ ਸਿੰਘ ਜੀ।
ਅੰਗਰੇਜ਼ ਸਿੰਘ ਪੰਜਾਬ ਸਕੱਤਰ ਮੈਨੂੰ ਫੋਨ ਕੀਤੇ ਭਾਜੀ, ਮੈਨੂੰ ਕਹਿੰਦਾ ਜਦੋਂ ਮੈਂ ਫੋਨ ਕਰਨਾ WhatsApp ਤੇ ਫੋਨ ਕਰ, ਐਕਸ਼ਨ ਨੂੰ ਜਾ ਕੇ। ਮੇਰੇ ਕੋਲ ਰਿਕਾਰਡਿੰਗ ਪਈ ਭਾਜੀ। ਮੈਨੂੰ ਕਹਿੰਦਾ ਐਕਸ਼ਨ ਨੂੰ ਜਾ ਕੇ ਮਿਲ, ਉਹਨੂੰ ਪੰਜਾਹ ਹਜ਼ਾਰ ਰੁਪਇਆ ਮਹੀਨਾ ਦੇ ਤੇ ਫਿਰ ਤੂੰ ਕੰਮ ਕਰ, ਤੇਰੀ ਮਸ਼ੀਨ ਨਹੀਂ ਕੋਈ ਡੱਕੇਗਾ, ਤੇਰੀ ਕੋਈ ਆਵਾਜ਼ ਨਹੀਂ ਡੱਕੇਗਾ।
ਭਾਜੀ ਹੁਣ ਆਪਣੇ ਕੋਲੋਂ ਜੋ ਮਰਜ਼ੀ ਵੀਡੀਓ ਬਣਾ ਰਿਹਾ, ਸਾਨੂੰ ਪਤਾ ਬਣਾ ਰਿਹਾ, ਕੋਈ ਚੱਕਰ ਨਹੀਂ। ਜੋ ਵੱਡਾ ਇਸ਼ੂ ਇਹੀ ਆ, ਠੀਕ ਹੈ ਜੀ।
ਤੇ ਸਿਰਫ ਤੂੰ ਪਹਿਲਾਂ ਪੰਜਾਹ ਹਜ਼ਾਰ
ਕੋਈ ਕੋਈ ਰੋਲਾ ਨਹੀਂ। ਇਹਨੂੰ ਚਾਰ ਦਿਨ ਹੋ ਗਏ ਮੈਨੂੰ ਫੋਨ ਕਰਦਿਆਂ ਕਿ ਬਿੱਲੇ ਨੂੰ ਕਹਿ ਮੇਰੇ ਕੋਲ ਆ ਜਾ, ਬਿੱਲੇ ਨੂੰ ਕਹਿ ਮੇਰੇ ਕੋਲ ਆ ਜਾ, ਠੀਕ ਹੈ ਜੀ। ਮੈਂ ਇਸ ਬੰਦੇ ਨੂੰ ਕਹਿੰਦਾ ਕਿ ਤੂੰ ਆਪਣੇ ਗ੍ਰੰਥ ਸਾਹਿਬ ਸਹੁੰ ਖਾ ਜਾ ਰੱਖ ਹੱਥ ਵੀ ਸੱਚੀ ਗੱਲ ਹੈ ਤੂੰ ਨਹੀਂ ਕੀਤੀ।
ਇਸ ਬੰਦੇ ਕੋਲ ਆਪਣੇ ਗ੍ਰੰਥ ਸਾਹਿਬ ਰੱਖ ਕੇ ਸਹੁੰ ਖਾ ਜੇ। ਇਹ ਬੰਦਾ ਕਹਿੰਦਾ ਕਿ ਮੇਰੇ ਕੋਲ ਗੈਂਗਸਟਰ ਆ। ਇਹ ਬੰਦਾ ਆਪਣੇ ਮੂੰਹੋਂ ਇੰਨੀ ਗੱਲ ਕਹਿੰਦਾ ਕਿ ਮੇਰੇ ਕੋਲ ਗੈਂਗਸਟਰ ਆ।
ਕੋਈ ਨਹੀਂ,
ਭਾਜੀ, ਮੈਨੂੰ ਪਤਾ ਕਹਿੰਦਾ ਤੂੰ ਕਹਿੰਦਾ ਗੈਂਗਸਟਰ ਆ, ਰਾਜ ਗੋਲੀ ਮਰਵਾ ਸਕਦੇ ਅਸੀਂ, ਅਸੀਂ ਕੁਝ ਵੀ ਕਰ ਸਕਦੇ ਆ। ਇਹ ਬੰਦਾ ਅੰਗਰੇਜ਼ ਸਿੰਘ ਜੀ। ਭਾਜੀ, ਤੁਸੀਂ ਖੁਦ ਗੋਲੀਆਂ ਧਮਕੀਆਂ ਦਿੰਦੇ ਹੋ, ਤੁਸੀਂ ਦਿੰਦੇ ਹੋ।
ਉਹਨਾਂ ਉਹ ਗੱਡੀ ਲੈ ਕੇ ਜਾਣਾ। ਹਾਂਜੀ, ਨਹੀਂ, ਅੰਗਰੇਜ਼ ਸਿੰਘ ਵਾਲਾ ਆਲਾ ਮੈਂ ਲਿਆ ਤੇ ਗਰਾਈ ਮੰਗਣ ਦਾ ਪੈਸੇ ਚਾਹੀਦੇ। ਅੰਗਰੇਜ਼ ਸਿੰਘ, ਪੰਜਾਹ ਹਜ਼ਾਰ ਰੁਪਇਆ ਦਿਓ ਤੇ ਫਿਰ ਫਿਰ ਚਲਾ ਲਓ ਮਸ਼ੀਨ, ਤੇ ਜੇ ਵੀਹ ਹਜ਼ਾਰ ਮੇਰੇ ਘਰ ਦੇ ਜੋ।
ਉਹ ਤੈਨੂੰ ਤਾਂ ਮੈਂ ਦਰੰਗਲੇ ਨਹੀਂ ਵੜਨ ਦਿਆਂਗਾ।
ਬਣਨਾ ਕਿੱਥੋਂ ਇਹਨਾਂ ਇਹਦੇ ਬਣਨ ਵਾਲੇ ਚਾਂਸ ਹੀ ਨਹੀਂ। ਜੁੱਤੀਆਂ ਵੱਜਣ ਵਾਲੀਆਂ। ਪੰਜਾਹ ਪੰਜਾਹ ਹਜ਼ਾਰ ਰੁਪਇਆ ਗਰਾਈ ਕਰਨ ਦਾ।
ਇਹ ਹੁਣ ਤੂੰ ਨਾਲ ਆਪਣੇ।
ਭਾਜੀ, ਇਸ ਬੰਦੇ ਨੇ ਨਾ ਆਪਣੀ ਸਰਕਾਰ ਦਾ ਬੇੜਾ ਗਰਕ ਕਰਾ ਰਹੇ ਨੇ ਨਾਲ ਹੋ ਕੇ। ਹਾਂਜੀ, ਠੀਕ ਹੈ ਜੀ। ਭਾਜੀ, ਸਿਵਲ ਕੱਪੜਿਆਂ 'ਚ ਛਾਪੇ ਮਾਰ ਕੇ ਮਹੀਨੇ ਮੰਗਣੇ, ਸੋ ਕੀ ਕਰੀਏ ਤੇ ਕਿਹੜੀ ਥੋੜੀ ਮਹੀਨਾ ਮੰਗਦੇ ਇਸ ਬੰਦੇ ਕੋਲ? ਸਾਡੇ ਕੋਲ ਰਿਕਾਰਡਿੰਗਾਂ ਪਈਆਂ, ਸਾਰੀਆਂ ਰਿਕਾਰਡਿੰਗਾਂ ਇਹਨਾਂ ਦੀਆਂ ਵੀ ਐਕਸ਼ਨ ਸਾਹਿਬ ਨੂੰ ਪੰਜਾਹ ਹਜ਼ਾਰ ਦਿਓ। ਰਿਕਾਰਡਿੰਗਾਂ ਪਈਆਂ, ਟੋਟਲ ਪ੍ਰੂਫ ਪਏ ਇਹਨਾਂ ਦੇ। ਨਾਲ ਹੀ ਕਹਿੰਦੇ WhatsApp ਤੇ ਕਾਲ ਕਰੋ। ਇਹ ਬੰਦਾ ਖੁਦ ਕਹਿ ਰਿਹਾ ਅੰਗਰੇਜ਼ ਸਿੰਘ, ਪੰਜਾਬ ਸਕੱਤਰ ਜਿਹੜਾ ਬਣਿਆ ਨਾ। ਸਾਡੀ ਸਰਕਾਰ ਸਾਰੀ ਸੁੱਤੀ ਦੀ ਆ ਭਾਜੀ ਇਹ ਚੀਜ਼ ਬਾਰੇ। ਠੀਕ ਹੈ ਜੀ, ਸਾਡੀ ਸਰਕਾਰ ਸੁੱਤੀ ਦੀ ਆ।
ਆ ਪੰਜਾਬ ਪੰਜਾਬ ਸਕੱਤਰ ਪੰਜਾਬ ਸਕੱਤਰ ਕਹਿੰਦਾ ਪਿਆ ਵੀ ਪੰਜਾਹ ਹਜ਼ਾਰ ਰੁਪਇਆ ਮਾਈਨਿੰਗ ਅਫਸਰ ਨੂੰ ਦੇ, ਐਕਸ਼ਨ ਨੂੰ ਦੇ ਤੇ ਤੂੰ ਆਪਣੀ ਮਸ਼ੀਨ ਚਲਾ।
ਕਾਰਵਾਈ ਕਹਿੰਦਾ ਮੈਨੂੰ ਮਹੀਨਾ ਦੋ, ਫਿਰ ਕਾਰਵਾਈ ਕਰਾਵਾਂਗੇ।
ਨਹੀਂ ਤੇ ਕੋਈ ਮਸ਼ੀਨ ਨਹੀਂ ਚੱਲਣ ਦਿਆਂਗਾ ਮੈਂ, ਕੋਈ ਕੱਖ ਨਹੀਂ ਚੱਲਣ ਦਿਆਂਗਾ।
ਨਹੀਂ ਤਾਂ ਮੈਨੂੰ ਕਹਿੰਦਾ ਵੀ ਵੀਹ ਹਜ਼ਾਰ ਮੇਰੇ ਘਰ ਪਹੁੰਚਣਾ ਚਾਹੀਦਾ ਪਰਦੇ ਨਾਲ, ਪਰਦੇ ਨਾਲ ਕਿ ਮੇਰੇ ਘਰ ਵੀਹ ਹਜ਼ਾਰ ਚਾਣਾ ਚਾਹੀਦਾ ਹਰ ਮਹੀਨੇ। ਪੰਜਾਬ ਸਿੰਘ ਅੰਗਰੇਜ਼ ਸਿੰਘ ਜੀ।
ਅੰਗਰੇਜ਼ ਸਿੰਘ ਪੰਜਾਬ ਸਕੱਤਰ ਮੈਨੂੰ ਫੋਨ ਕੀਤੇ ਭਾਜੀ, ਮੈਨੂੰ ਕਹਿੰਦਾ ਜਦੋਂ ਮੈਂ ਫੋਨ ਕਰਨਾ WhatsApp ਤੇ ਫੋਨ ਕਰ, ਐਕਸ਼ਨ ਨੂੰ ਜਾ ਕੇ। ਮੇਰੇ ਕੋਲ ਰਿਕਾਰਡਿੰਗ ਪਈ ਭਾਜੀ। ਮੈਨੂੰ ਕਹਿੰਦਾ ਐਕਸ਼ਨ ਨੂੰ ਜਾ ਕੇ ਮਿਲ, ਉਹਨੂੰ ਪੰਜਾਹ ਹਜ਼ਾਰ ਰੁਪਇਆ ਮਹੀਨਾ ਦੇ ਤੇ ਫਿਰ ਤੂੰ ਕੰਮ ਕਰ, ਤੇਰੀ ਮਸ਼ੀਨ ਨਹੀਂ ਕੋਈ ਡੱਕੇਗਾ, ਤੇਰੀ ਕੋਈ ਆਵਾਜ਼ ਨਹੀਂ ਡੱਕੇਗਾ।
ਭਾਜੀ, ਹੁਣ ਆਪਣੇ ਕੋਲੋਂ ਜੋ ਮਰਜ਼ੀ ਵੀਡੀਓ ਬਣਾ ਰਿਹਾ, ਸਾਨੂੰ ਪਤਾ ਬਣਾ ਰਿਹਾ, ਕੋਈ ਚੱਕਰ ਨਹੀਂ। ਜੋ ਵੱਡਾ ਇਸ਼ੂ ਇਹੀ ਆ, ਠੀਕ ਹੈ ਜੀ।
ਤੂੰ ਸਿਰਫ ਤੂੰ ਪਹਿਲਾਂ ਪੰਜਾਹ ਹਜ਼ਾਰ ਉਧਰ ਦੇ, ਤੂੰ ਵੀਹ
ਕੋਈ ਕੋਈ ਰੋਲਾ ਨਹੀਂ। ਇਹਨੂੰ ਚਾਰ ਦਿਨ ਹੋ ਗਏ ਮੈਨੂੰ ਫੋਨ ਕਰਦਿਆਂ ਕਿ ਬਿੱਲੇ ਨੂੰ ਕਹਿ ਮੇਰੇ ਕੋਲ ਆ ਜਾ, ਬਿੱਲੇ ਨੂੰ ਕਹਿ ਮੇਰੇ ਕੋਲ ਆ ਜਾ। ਠੀਕ ਹੈ ਜੀ। ਮੈਂ ਇਸ ਬੰਦੇ ਨੂੰ ਕਹਿੰਦਾ ਕਿ ਤੂੰ ਆਪਣੇ ਗ੍ਰੰਥ ਸਾਹਿਬ ਸਹੁੰ ਖਾ ਜਾ ਰੱਖ ਕੇ ਹੱਥ ਵੀ ਸੱਚੀ ਗੱਲ ਹੈ ਤੂੰ ਨਹੀਂ ਕੀਤੀ। ਇਸ ਬੰਦੇ ਨੂੰ ਆਪਣੇ ਗ੍ਰੰਥ ਸਾਹਿਬ ਰੱਖ ਕੇ ਸਹੁੰ ਖਾ ਜੇ। ਇਹ ਬੰਦਾ ਕਹਿੰਦਾ ਕਿ ਮੇਰੇ ਕੋਲ ਗੈਂਗਸਟਰ ਆ। ਇਹ ਬੰਦਾ ਆਪਣੇ ਮੂੰਹੋਂ ਇੰਨੀ ਗੱਲ ਕਹਿੰਦਾ ਕਿ ਮੇਰੇ ਕੋਲ ਗੈਂਗਸਟਰ ਆ।
ਕੋਈ ਨਹੀਂ,
ਭਾਜੀ, ਮੈਨੂੰ ਪਤਾ ਕਹਿੰਦਾ ਤੂੰ ਕਹਿੰਦਾ ਗੈਂਗਸਟਰ ਆ, ਰਾਜ ਗੋਲੀ ਮਰਵਾ ਸਕਦੇ ਅਸੀਂ, ਅਸੀਂ ਕੁਝ ਵੀ ਕਰ ਸਕਦੇ ਆ। ਇਹ ਬੰਦਾ ਅੰਗਰੇਜ਼ ਸਿੰਘ ਜੀ। ਭਾਜੀ, ਤੁਸੀਂ ਖੁਦ ਗੋਲੀਆਂ ਧਮਕੀਆਂ ਦਿੰਦੇ ਹੋ, ਤੁਸੀਂ ਦਿੰਦੇ ਹੋ।
ਹਾਂਜੀ, ਇਹ ਅੰਗਰੇਜ਼ ਸਿੰਘ ਵਾਲਾ ਆਲਾ ਐਮਐਲਏ ਉਹਦੇ ਗਰਾਈ ਮੰਗਣ ਦਾ ਪੈਸੇ ਚਾਹੀਦੇ। ਅੰਗਰੇਜ਼ ਸਿੰਘ ਪੰਜਾਹ ਹਜ਼ਾਰ ਰੁਪਇਆ ਦਿਓ ਤੇ ਫਿਰ ਫਿਰ ਚਲਾ ਲਓ ਮਸ਼ੀਨ, ਤੇ ਜੇ ਵੀਹ ਹਜ਼ਾਰ ਮੇਰੇ ਘਰ ਦੇ ਜੋ।
ਮੈਂ ਤੁਹਾਨੂੰ ਦੱਸਿਆ ਕਿ ਮਸ਼ੀਨ ਆ ਜੀ। ਉਹ ਤੈਨੂੰ ਤਾਂ ਮੈਂ ਦਰੰਗਲੇ ਨਹੀਂ ਵੜਨ ਦਿਆਂਗਾ।
ਬਣਨਾ ਕਿੱਥੋਂ ਇਹਨਾਂ ਇਹਦੇ ਬਣਨ ਵਾਲੇ ਚਾਂਸ ਹੀ ਨਹੀਂ। ਜੁੱਤੀਆਂ ਵੱਜਣ ਵਾਲੀਆਂ। ਪੰਜਾਹ ਪੰਜਾਹ ਹਜ਼ਾਰ ਰੁਪਇਆ ਗਰਾਈ ਲੈਂਦੇ।
ਇਹ ਹੁਣੇ ਤੂੰ ਨਾਲ ਆਪਣੇ।
ਭਾਜੀ, ਇਸ ਬੰਦੇ ਨੇ ਨਾ ਆਪਣੀ ਸਰਕਾਰ ਦਾ ਬੇੜਾ ਗਰਕ ਕਰਾ ਰਹੇ ਨੇ ਨਾਲ ਹੋ ਕੇ। ਹਾਂਜੀ, ਠੀਕ ਹੈ ਜੀ। ਭਾਜੀ, ਸਿਵਲ ਕੱਪੜਿਆਂ 'ਚ ਛਾਪੇ ਮਾਰ ਕੇ ਮਹੀਨੇ ਮੰਗਣੇ, ਸੋ ਕੀ ਕਰੀਏ? ਤੇ ਕਿਹੜੀ ਥੋੜੀ ਮਹੀਨਾ ਮੰਗਦੇ ਇਸ ਬੰਦੇ ਕੋਲ? ਸਾਡੇ ਕੋਲ ਰਿਕਾਰਡਿੰਗਾਂ ਪਈਆਂ, ਸਾਰੀਆਂ ਰਿਕਾਰਡਿੰਗਾਂ ਇਹਨਾਂ ਦੀਆਂ ਵੀ ਐਕਸ਼ਨ ਸਾਹਿਬ ਨੂੰ ਪੰਜਾਹ ਹਜ਼ਾਰ ਦਿਓ। ਰਿਕਾਰਡਿੰਗਾਂ ਪਈਆਂ, ਟੋਟਲ ਪ੍ਰੂਫ ਪਏ ਇਹਨਾਂ ਦੇ। ਨਾਲ ਹੀ ਕਹਿੰਦੇ WhatsApp ਤੇ ਕਾਲ ਕਰੋ। ਇਹ ਬੰਦਾ ਖੁਦ ਕਹਿ ਰਿਹਾ, ਅੰਗਰੇਜ਼ ਸਿੰਘ ਪੰਜਾਬ ਸਕੱਤਰ ਜਿਹੜਾ ਬਣਿਆ ਨਾ। ਸਾਡੀ ਸਰਕਾਰ ਸਾਰੀ ਸੁੱਤੀ ਦੀ ਆ ਭਾਜੀ ਇਹ ਚੀਜ਼ ਬਾਰੇ। ਠੀਕ ਹੈ ਜੀ, ਸਾਡੀ ਸਰਕਾਰ ਸੁੱਤੀ ਦੀ ਆ।
ਆ ਪੰਜਾਬ ਪੰਜਾਬ ਸਕੱਤਰ ਪੰਜਾਬ ਸਕੱਤਰ ਕਹਿੰਦਾ ਪਿਆ ਵੀ ਪੰਜਾਹ ਹਜ਼ਾਰ ਰੁਪਇਆ ਮਾਈਨਿੰਗ ਅਫਸਰ ਨੂੰ ਦੇ, ਐਕਸ਼ਨ ਨੂੰ ਦੇ ਤੇ ਤੂੰ ਆਪਣੀ ਮਸ਼ੀਨ ਚਲਾ।
ਕਾਰਵਾਈ ਕਹਿੰਦਾ ਮੈਨੂੰ ਮਹੀਨਾ ਦੋ, ਫਿਰ ਕਾਰਵਾਈ ਕਰਾਵਾਂਗੇ।
ਨਹੀਂ ਤੇ ਕੋਈ ਮਸ਼ੀਨ ਨਹੀਂ ਚੱਲਣ ਦਿਆਂਗਾ ਮੈਂ, ਕੋਈ ਕੱਖ ਨਹੀਂ ਚੱਲਣ ਦਿਆਂਗਾ।
ਨਹੀਂ ਤਾਂ ਮੈਨੂੰ ਕਹਿੰਦਾ ਵੀ ਵੀਹ ਹਜ਼ਾਰ ਮੇਰੇ ਘਰ ਪਹੁੰਚਣਾ ਚਾਹੀਦਾ ਪਰਦੇ ਨਾਲ, ਪਰਦੇ ਨਾਲ ਕਿ ਮੇਰੇ ਘਰ ਵੀਹ ਹਜ਼ਾਰ ਜਾਣਾ ਚਾਹੀਦਾ ਹਰ ਮਹੀਨੇ। ਪੰਜਾਬ ਸਕੱਤਰ ਅੰਗਰੇਜ਼ ਸਿੰਘ ਜੀ।
ਅੰਗਰੇਜ਼ ਸਿੰਘ ਪੰਜਾਬ ਸਕੱਤਰ ਮੈਨੂੰ ਫੋਨ ਕੀਤੇ ਭਾਜੀ। ਮੈਨੂੰ ਕਹਿੰਦਾ, ਜਦੋਂ ਮੈਂ ਫੋਨ ਕਰਨਾ WhatsApp ਤੇ ਫੋਨ ਕਰ, ਐਕਸ਼ਨ ਨੂੰ ਜਾ ਕੇ। ਮੇਰੇ ਕੋਲ ਰਿਕਾਰਡਿੰਗ ਪਈ ਭਾਜੀ। ਮੈਨੂੰ ਕਹਿੰਦਾ ਐਕਸ਼ਨ ਨੂੰ ਜਾ ਕੇ ਮਿਲ, ਉਹਨੂੰ ਪੰਜਾਹ ਹਜ਼ਾਰ ਰੁਪਇਆ ਮਹੀਨਾ ਦੇ ਤੇ ਫਿਰ ਤੂੰ ਕੰਮ ਕਰ, ਤੇਰੀ ਮਸ਼ੀਨ ਨਹੀਂ ਕੋਈ ਡੱਕੇਗਾ, ਤੇਰੀ ਕੋਈ ਆਵਾਜ਼ ਨਹੀਂ ਡੱਕੇਗਾ।
ਭਾਜੀ, ਹੁਣ ਆਪਣੇ ਕੋਲੋਂ ਜੋ ਮਰਜ਼ੀ ਵੀਡੀਓ ਬਣਾ ਰਿਹਾ, ਸਾਨੂੰ ਪਤਾ ਬਣਾ ਰਿਹਾ, ਕੋਈ ਚੱਕਰ ਨਹੀਂ। ਜੋ ਵੱਡਾ ਇਸ਼ੂ ਇਹੀ ਆ, ਠੀਕ ਹੈ ਜੀ।
ਤੂੰ ਸਿਰਫ ਤੂੰ ਪਹਿਲਾਂ ਪੰਜਾਹ ਹਜ਼ਾਰ
ਕੋਈ ਕੋਈ ਰੋਲਾ ਨਹੀਂ। ਇਹਨੂੰ ਚਾਰ ਦਿਨ ਹੋ ਗਏ ਮੈਨੂੰ ਫੋਨ ਕਰਦਿਆਂ ਕਿ ਬਿੱਲੇ ਨੂੰ ਕਹੇ ਮੇਰੇ ਕੋਲ ਆ ਜਾ, ਬਿੱਲੇ ਨੂੰ ਕਹੇ ਮੇਰੇ ਕੋਲ ਆ ਜਾ। ਠੀਕ ਹੈ ਜੀ। ਮੈਂ ਇਸ ਬੰਦੇ ਨੂੰ ਕਹਿੰਦਾ ਕਿ ਤੂੰ ਆਪਣੇ ਗ੍ਰੰਥ ਸਾਹਿਬ ਸਹੁੰ ਖਾ ਜਾ ਰੱਖ ਹੱਥ ਵੀ ਸੱਚੀ ਗੱਲ ਹੈ ਤੂੰ ਨਹੀਂ ਕੀਤੀ। ਇਸ ਬੰਦੇ ਨੂੰ ਆਪਣੇ ਗ੍ਰੰਥ ਸਾਹਿਬ ਰੱਖ ਕੇ ਸਹੁੰ ਖਾ ਜੇ। ਇਹ ਬੰਦਾ ਕਹਿੰਦਾ ਕਿ ਮੇਰੇ ਕੋਲ ਗੈਂਗਸਟਰ ਆ। ਇਹ ਬੰਦਾ ਆਪਣੇ ਮੂੰਹੋਂ ਇੰਨੀ ਗੱਲ ਕਹਿੰਦਾ ਕਿ ਮੇਰੇ ਕੋਲ ਗੈਂਗਸਟਰ ਆ।
ਕੋਈ ਨਹੀਂ,
ਭਾਜੀ, ਮੈਨੂੰ ਪਤਾ ਕਹਿੰਦਾ ਤੂੰ ਕਹਿੰਦਾ ਗੈਂਗਸਟਰ ਆ, ਰਾਜ ਗੋਲੀ ਮਰਵਾ ਸਕਦੇ ਅਸੀਂ, ਅਸੀਂ ਕੁਝ ਵੀ ਕਰ ਸਕਦੇ ਆ। ਇਹ ਬੰਦਾ ਅੰਗਰੇਜ਼ ਸਿੰਘ ਜੀ। ਭਾਜੀ, ਤੁਸੀਂ ਖੁਦ ਗੋਲੀਆਂ ਧਮਕੀਆਂ ਦਿੰਦੇ ਹੋ, ਤੁਸੀਂ ਦਿੰਦੇ ਹੋ।
ਹਾਂਜੀ, ਇਹ ਅੰਗਰੇਜ਼ ਸਿੰਘ ਵਾਲਾ ਆਲਾ ਐਮਐਲਏ ਉਹਦੇ ਗਰਾਈ ਮੰਗਣ ਦਾ ਪੈਸੇ ਚਾਹੀਦੇ। ਅੰਗਰੇਜ਼ ਸਿੰਘ ਪੰਜਾਹ ਹਜ਼ਾਰ ਰੁਪਇਆ ਦਿਓ ਤੇ ਫਿਰ ਫਿਰ ਚਲਾ ਲਓ ਮਸ਼ੀਨ, ਤੇ ਜੇ ਵੀਹ ਹਜ਼ਾਰ ਮੇਰੇ ਘਰ ਦੇ ਜੋ।
ਉਹ ਤੈਨੂੰ ਤਾਂ ਮੈਂ ਦਰੰਗਲੇ ਨਹੀਂ ਵੜਨ ਦਿਆਂਗਾ।
ਬਣਨਾ ਕਿੱਥੋਂ ਇਹਨਾਂ ਇਹਦੇ ਬਣਨ ਵਾਲੇ ਚਾਂਸ ਹੀ ਨਹੀਂ। ਪੰਜਾਹ ਪੰਜਾਹ ਹਜ਼ਾਰ ਰੁਪਇਆ ਗਰਾਈ ਲੈਂਦੇ।
ਇਹ ਹੁਣੇ ਤੂੰ ਨਾਲ ਆਪਣੇ।
ਭਾਜੀ, ਇਸ ਬੰਦੇ ਨੇ ਨਾ ਆਪਣੀ ਸਰਕਾਰ ਦਾ ਬੇੜਾ ਗਰਕ ਕਰਾ ਰਹੇ ਨੇ ਨਾਲ ਹੋ ਕੇ। ਹਾਂਜੀ, ਠੀਕ ਹੈ ਜੀ। ਭਾਜੀ, ਸਿਵਲ ਕੱਪੜਿਆਂ 'ਚ ਛਾਪੇ ਮਾਰ ਕੇ ਮਹੀਨੇ ਮੰਗਣੇ, ਸੋ ਕੀ ਕਰੀਏ ਤੇ ਕਿਹੜੀ ਥੋੜੀ ਮਹੀਨਾ ਮੰਗਦੇ ਇਸ ਬੰਦੇ ਕੋਲ? ਸਾਡੇ ਕੋਲ ਰਿਕਾਰਡਿੰਗਾਂ ਪਈਆਂ, ਸਾਰੀਆਂ ਰਿਕਾਰਡਿੰਗਾਂ ਇਹਨਾਂ ਦੀਆਂ ਵੀ ਐਕਸ਼ਨ ਸਾਹਿਬ ਨੂੰ ਪੰਜਾਹ ਹਜ਼ਾਰ ਦਿਓ। ਰਿਕਾਰਡਿੰਗਾਂ ਪਈਆਂ, ਟੋਟਲ ਪ੍ਰੂਫ ਪਏ ਇਹਨਾਂ ਦੇ। ਨਾਲ ਹੀ ਕਹਿੰਦੇ WhatsApp ਤੇ ਕਾਲ ਕਰੋ। ਇਹ ਬੰਦਾ ਖੁਦ ਕਹਿ ਰਿਹਾ, ਅੰਗਰੇਜ਼ ਸਿੰਘ ਪੰਜਾਬ ਸਕੱਤਰ ਜਿਹੜਾ ਬਣਿਆ ਨਾ। ਸਾਡੀ ਸਰਕਾਰ ਸਾਰੀ ਸੁੱਤੀ ਦੀ ਆ ਭਾਜੀ ਇਹ ਚੀਜ਼ ਬਾਰੇ। ਠੀਕ ਹੈ ਜੀ, ਸਾਡੀ ਸਰਕਾਰ ਸੁੱਤੀ ਦੀ ਆ।
ਆ ਪੰਜਾਬ ਪੰਜਾਬ ਸਕੱਤਰ ਪੰਜਾਬ ਸਕੱਤਰ ਕਹਿੰਦਾ ਪਿਆ ਵੀ ਪੰਜਾਹ ਹਜ਼ਾਰ ਰੁਪਇਆ ਮਾਈਨਿੰਗ ਅਫਸਰ ਨੂੰ ਦੇ, ਐਕਸ਼ਨ ਨੂੰ ਦੇ ਤੇ ਤੂੰ ਆਪਣੀ ਮਸ਼ੀਨ ਚਲਾ, ਨਹੀਂ ਤੇ ਕੋਈ ਮਸ਼ੀਨ ਨਹੀਂ ਚੱਲਣ ਦਿਆਂਗਾ, ਮੈਂ ਕੋਈ ਕੱਖ ਨਹੀਂ ਚੱਲਣ ਦਿਆਂਗਾ।
ਕਾਰਵਾਈ ਕਹਿੰਦਾ ਮੈਨੂੰ ਮਹੀਨਾ ਦੋ, ਫਿਰ ਕਾਰਵਾਈ ਕਰਾਵਾਂਗੇ। ਨਹੀਂ ਤਾਂ ਮੈਨੂੰ ਕਹਿੰਦਾ ਵੀ ਵੀਹ ਹਜ਼ਾਰ ਮੇਰੇ ਘਰ ਪਹੁੰਚਣਾ ਚਾਹੀਦਾ ਪਰਦੇ ਨਾਲ, ਪਰਦੇ ਨਾਲ ਕਿ ਮੇਰੇ ਘਰ ਵੀਹ ਹਜ਼ਾਰ ਜਾਣਾ ਚਾਹੀਦਾ ਹਰ ਮਹੀਨੇ। ਪੰਜਾਬ ਸਿੰਘ ਅੰਗਰੇਜ਼ ਸਿੰਘ ਜੀ।
ਅੰਗਰੇਜ਼ ਸਿੰਘ ਪੰਜਾਬ ਸਕੱਤਰ ਮੈਨੂੰ ਫੋਨ ਕੀਤੇ ਭਾਜੀ, ਮੈਨੂੰ ਕਹਿੰਦਾ ਜਦੋਂ ਮੈਂ ਫੋਨ ਕਰਨਾ WhatsApp ਤੇ ਫੋਨ ਕਰ, ਐਕਸ਼ਨ ਨੂੰ ਜਾ ਕੇ। ਮੇਰੇ ਕੋਲ ਰਿਕਾਰਡਿੰਗ ਪਈ ਭਾਜੀ। ਮੈਨੂੰ ਕਹਿੰਦਾ ਐਕਸ਼ਨ ਨੂੰ ਜਾ ਕੇ ਮਿਲ, ਉਹਨੂੰ ਪੰਜਾਹ ਹਜ਼ਾਰ ਰੁਪਇਆ ਮਹੀਨਾ ਦੇ ਤੇ ਫਿਰ ਤੂੰ ਕੰਮ ਕਰ, ਤੇਰੀ ਮਸ਼ੀਨ ਨਹੀਂ ਕੋਈ ਡੱਕੇਗਾ, ਤੇਰੀ ਕੋਈ ਮਾਲ ਨਹੀਂ ਚੱਕੇਗਾ, ਤੇ ਸਿਰਫ ਤੂੰ ਪਹਿਲਾਂ ਪੰਜਾਹ ਹਜ਼ਾਰ
ਭਾਜੀ, ਹੁਣ ਆਪਣੇ ਕੋਲੋਂ ਜੋ ਮਰਜ਼ੀ ਵੀਡੀਓ ਬਣਾ ਰਿਹਾ, ਸਾਨੂੰ ਪਤਾ ਬਣਾ ਰਿਹਾ, ਕੋਈ ਚੱਕਰ ਨਹੀਂ। ਜੋ ਵੱਡਾ ਇਸ਼ੂ ਇਹੀ ਆ, ਠੀਕ ਹੈ ਜੀ। ਕੋਈ ਕੋਈ ਰੋਲਾ ਨਹੀਂ। ਇਹਨੂੰ ਚਾਰ ਦਿਨ ਹੋ ਗਏ ਮੈਨੂੰ ਫੋਨ ਕਰਦਿਆਂ ਕਿ ਬਿੱਲੇ ਨੂੰ ਕਹਿ ਮੇਰੇ ਕੋਲ ਆ ਜਾ, ਬਿੱਲੇ ਨੂੰ ਕਹਿ ਮੇਰੇ ਕੋਲ ਆ ਜਾ। ਠੀਕ ਹੈ ਜੀ। ਮੈਂ ਇਸ ਬੰਦੇ ਨੂੰ ਕਹਿੰਦਾ ਕਿ ਤੂੰ ਆਪਣੇ ਗ੍ਰੰਥ ਸਾਹਿਬ ਸਹੁੰ ਖਾ ਜਾ ਰੱਖ ਹੱਥ ਵੀ ਸੱਚੀ ਗੱਲ ਹੈ ਤੂੰ ਨਹੀਂ ਕੀਤੀ। ਇਸ ਬੰਦੇ ਨੂੰ ਆਪਣੇ ਗ੍ਰੰਥ ਸਾਹਿਬ ਰੱਖ ਕੇ ਸਹੁੰ ਖਾ ਜੇ। ਇਹ ਬੰਦਾ ਕਹਿੰਦਾ ਕਿ ਮੇਰੇ ਕੋਲ ਗੈਂਗਸਟਰ ਆ। ਇਹ ਬੰਦਾ ਆਪਣੇ ਮੂੰਹ ਇੰਨੀ ਗੱਲ ਕਹਿੰਦਾ ਕਿ ਮੇਰੇ ਕੋਲ ਗੈਂਗਸਟਰ ਆ।
ਕੋਈ ਨਹੀਂ
ਭਾਜੀ, ਮੈਨੂੰ ਪਤਾ ਕਹਿੰਦਾ ਉਹਨੇ ਕਹਿੰਦਾ ਗੈਂਗਸਟਰ ਆ, ਰਾਜ ਗੋਲੀ ਮਰਵਾ ਸਕਦੇ ਅਸੀਂ, ਅਸੀਂ ਕੁਝ ਵੀ ਕਰ ਸਕਦੇ ਆ। ਇਹ ਬੰਦਾ ਅੰਗਰੇਜ਼ ਸਿੰਘ ਜੀ। ਭਾਜੀ, ਤੁਸੀਂ ਖੁਦ ਗੋਲੀਆਂ ਧਮਕੀਆਂ ਦਿੰਦੇ ਹੋ, ਤੁਸੀਂ ਦਿੰਦੇ ਹੋ।
ਹਾਂਜੀ, ਇਹ ਅੰਗਰੇਜ਼ ਸਿੰਘ ਵਾਲਾ ਆਲਾ ਐਮਐਲਏ ਉਹਦੇ ਉਹ ਗਰਾਈ ਮੰਗਣ ਦਾ ਪੈਸੇ ਚਾਹੀਦੇ। ਅੰਗਰੇਜ਼ ਸਿੰਘ ਪੰਜਾਹ ਹਜ਼ਾਰ ਰੁਪਇਆ ਦਿਓ ਤੇ ਫਿਰ ਫਿਰ ਚਲਾ ਲਓ ਮਸ਼ੀਨ, ਤੇ ਜੇ ਵੀਹ ਹਜ਼ਾਰ ਮੇਰੇ ਘਰ ਦੇ ਜੋ।